ਹੈਲੋ ਫਰੈਂਡਸ, ਸ਼ਾਮ ਦੇ 8:30 ਹੋ ਗਏ ਆ ਤੇ ਮੈਂ ਵੀਡੀਓ ਸਟਾਰਟ ਕਰੀ ਹੈ 8:30 ਵਜੇ, ਕਿਉਂਕਿ ਮੇਰੇ ਬੱਚਿਆਂ ਨੇ ਮੇਰੇ ਗੁੱਤਾਂ ਕਰੀਆਂ, ਕਿਉਂਕਿ ਮੈਂ ਸਕੂਲ ਵਾਲੀ ਕੁੜੀ ਬਣਾਈ ਹੈ। ਕਹਿੰਦੀ, "ਮੰਮਾ, ਤੁਸੀਂ ਸਕੂਲ ਜਾਓ, ਮੈਂ ਰੈਡੀ ਕਰਦੀ ਹਾਂ," ਹਨਾ? ਤੇ ਜੋਤ ਨੇ ਗੁੱਤਾਂ ਕਰੀਆਂ।
स्कूल।
हाँ, मैं स्कूल की बेबी बन गई और मैं ड्रेस ਪਾ ਰਹੀ ਹਾਂ ਕਿਉਂਕਿ ਮੈਂ ਸਕੂਲ ਜਾਣਾ। ਮੈਂ ਛੋਟੀ ਬੱਚੀ ਬਣੀ ਹੋਈ ਹਾਂ। ਮੇਰੀ ਦੋ ਗੁੱਤਾਂ ਕਰੀਆਂ ਮੇਰੇ ਬੱਚਿਆਂ ਨੇ।
मम्मा तो कितनी बड़ी है।
<laughs> मम्मी बड़ी है, लेकिन ਗੁੱਤਾਂ ਕਰਕੇ तो छोटी बनाती। <laughs> मम्मा बड़ी है, है ना? छोटी बनाती। हाँ।
ये मम्मा छोटी है।
मम्मा छोटी है अभी। हाँ, अभी स्कूल जाएगी। मेरा टिफिन कहाँ है? टिफिन।
ये ला।
टिफिन रेडी करो जल्दी जल्दी, स्कूल जाना है, बस चली जाएगी मेरी। तो फिलहाल इन्होंने ਮੇਰੇ ਗੁੱਤਾਂ ਕਰੀਆਂ और भवजोत के पापा है नहीं, गए हुए हैं और ये लगे हुए थे ਮੇਰੇ ਪਰ ਗੁੱਤਾਂ ਕਰਨ। ਮੇਰਾ ਹੇਅਰ ਸਟਾਈਲ ਦੇਖੋ, ਕਮੈਂਟ ਕਰਕੇ ਦੱਸਿਓ ਮੇਰੀ ਗੁੱਤਾਂ ਕਿੱਦਾਂ ਦੀ ਲੱਗੀਆਂ। ਔਰ ਸੋਹਣੀਆਂ, ਠੀਕ ਹੈ, ਕਿਉਂਕਿ ਬੈਠੇ ਦੇ ਵੈਸੇ ਹੀ ਮੈਂ ਫਿਰ ਔਨ ਕਰਿਆ ਥੋੜਾ ਜਿਹਾ ਕੈਮਰਾ, ਮੈਂ ਕਿਹਾ ਚਲੋ ਦਿਖਾਨੀ ਹੈ ਮੈਂ, ਹਨਾ? ਤੇ ਮਸਤੀ ਮਾਰ ਰਹੇ ਹਾਂ ਅਸੀਂ ਤੇ ਸਾਹਮਣੇ ਕੈਮਰਾ ਰੱਖਦੀ ਹਾਂ। ਦੁਬਾਰਾ ਹੋਰ ਹੇਅਰ ਸਟਾਈਲ ਬਣਾ ਦੇ ਮੇਰਾ ਭੈਣ ਮੇਰੀ।
ਕਰੇਲੇ।
ਕਰੇਲੇ, ਯੈਸ। ਗੁੱਤਾਂ ਨਹੀਂ, ਵੈਸੇ ਕਰੇਲੇ ਨਹੀਂ, ਕੁਝ ਹੋਰ ਕਰ, ਸੋਹਣਾ ਜਿਹਾ ਹੇਅਰ ਸਟਾਈਲ ਬਣਾ ਕੋਈ।
ਠੀਕ ਆ।
ਠੀਕ ਹੈ, ਲੈ ਬਣਾਈ। ਮੈਨੂੰ ਨਾ ਪਤਾ ਕਿਆ ਆਰਾਮ ਜਿਹਾ ਆ ਰਿਹਾ ਮੇਰੇ ਸਿਰ ਤੇ ਉੱਪਰ ਨਾ ਉਹ ਆ ਰਹੀਆਂ। ਇਹ ਜੂਆਂ ਜਾਂ ਵੀ ਦੇਖ ਲਿਓ ਮਾੜੀਆਂ ਜੀਆਂ।
ਦੇਖਣੀ ਨਹੀਂ ਆਉਂਦੀ।
ਜੂਆਂ ਤਾਂ ਹੈ ਨਹੀਂ, ਬਟ ਹਾਂ, ਜੂਆਂ ਦੇਖੋ, ਜੂਆਂ। ਠੀਕ ਹੈ। ਔਰ ਮੈਂ ਲਾਈ ਹੋਈ ਹੈ ਫਿਲਮ। ਆਹਾ ਹਾ ਹਾ, ਢਾ ਦੀਆਂ, ਢਾ ਦੇ ਬਾਲ, ਢਾ ਦੇ। ਮੈਂ ਲਾਈ ਵੀ ਹੈ ਫਿਲਮ, ਪਤਾ ਨਹੀਂ ਕਿਹੜੀ ਫਿਲਮ ਹੈ, ਹਨਾ, ਜੋ ਤੇ ਪਾਪਾ ਨੇ ਲਾਈ ਵੀ ਹੈ ਜਿਹੜੀ।
ਦੇਖੋ ਸਾਈਡ ਹੈ।
ਮੈਨੂੰ ਲੱਗਦਾ ਐਂਡ ਹੈ ਫਿਲਮ ਦਾ, ਹਨਾ? ਓ ਐਂਡ ਹੈ ਫਿਲਮ ਦਾ।
ਆ ਮੇਰਾ ਪੇਟ। मैम, मसाज चाहिए।
आपके पेट में क्या हुआ? हो रहा?
मैम, स्पेशल मसाज चाहिए।
हाँ, मसाज करो मेरे स्पेशल।
हाँ, एक, दो, तीन, गो।
ਜੂਆਂ ਦੇਖੋ। ਇਹ ਬਾਲ ਵੀ ਨਾ ਥੱਪੜ ਨਾ ਮਾਰ।
मैं दे दूं।
हाँ।
2 minute ma'am.
Rupanzal अच्छा करती है, रुपेंजल।
ये बोल, ये विष्णु पंप से दे दो।
हाँ, रुपेंजल अच्छा करती है। ਦੇਖੋ, ਅੱਜ ਨਾ ਮੇਰੇ ਬੱਚੇ ਮੇਰੇ ਦੋਨੋਂ ਬਾਲ ਸੈੱਟ ਕਰ ਰਹੇ हैं। 8:30 ਹੋਏ ਵੇ ਹੈ, ਹਲੇ ਦੁੱਧ ਗਰਮ ਕਰਨਾ ਮੈਂ। ਆ ਬਾਲ ਨਾ ਮੇਰੇ ਪੱਟ ਦੀਂ।
आपने कहा था मुझे सारे।
ਸਟਾਈਲ ਵਧੀਆ ਜਿਹਾ ਸਟਾਈਲ ਕਰ। वाओ, अच्छा सा करना क्योंकि मुझे मैरिज में जाना है।
अच्छा, अच्छा।
हाँ, मुझे मैरिज में, आप ही ने भी जाना मैरिज। आप क्या लगते हो इसके पार्लर वाले के?
दीदी।
दीदी हो। आपको नहीं आता पार्लर का काम?
नहीं, इनको नहीं आता, इनको
आता है।
आता है। कब करते हो आप पार्लर का काम? मुझे तो लगता नहीं ਆ ਬਾਲ ਨਾ ਪੱਟ ਜੋਤ, ਪਹਿਲਾਂ ਕੱਢ।
नहीं। आता है। ये लड़ती हो तो करती है, मैं लड़ता तो करता हूँ।
आपके पार्लर में लड़के भी आते हैं? लड़कों का क्या करते हो? मूछें, दाढ़ी?
नहीं, नहीं।
हाँ, दाढ़ी मूछें।
सिर धोते हैं।
सिर धोते हैं, दाढ़ी मूछें नहीं लड़कों की तो,
करते हैं, कहते।
हैंड वॉश।
लड़के की तो, नहीं, मेरी बात सुन।
हेड वॉश।
लड़कों की तो दाढ़ी मूछें होती हैं, तुम दाढ़ी मूछें ठीक करते हो पार्लर में? क्या करते हो फिर?
हेड वॉश करते हैं।
हाँ, जिसको भी अब पार्लर में आना है ना, वो रूपेंजल के पार्लर में आ सकता है।
बंदे
हेयर वॉश करेंगे।
ये हेयर वॉश करेगी। ये ना वॉश बहुत अच्छा करती है, हेयर वॉश अच्छा करती है ये। और अब देखो, मेरे हेयर स्टाइल बनाने पे लगी है दोनों। चलो।
मैं भी तेरा
आपको ਇੱਕੋ ਹੀ ਕੰਘਾ बहुत है, दो कंघे क्या करने हैं? किसका सिर बाहेगा? ਜਦੋਂ ਉਹ ਕਰਕੇ ਦੇਖੀ, ਉਹ ਰੇਡੀਓ ਕਰਾਂ ਇਸ ਤਰ੍ਹਾਂ। ਉਹ ਥੋੜੇ ਥੋੜੇ ਵਾਲ ਲੈ ਕੇ ਆ, ਉਹ ਸਿੱਖ।
ਬਸ ਮੈਨੂੰ ਜੱਟ don't care.
ਆਂਦੀ ਆ ਉਹ, ਆਂਦੀ ਨਹੀਂ। ਮੈਨੂੰ ਲੱਗਦਾ ਉਹ ਦੀਦੀ ਨੂੰ ਆਂਦੀ ਹੋਣੀ ਜੋਤ, ਜਿਹੜੀ ਸਾਹਮਣੇ ਪੜੋਸੀਆਂ ਗਈ ਆ, ਨਵੇਂ ਪੜੋਸੀਆਂ ਗਈ।
ਉਹ ਆ ਵਾ।
ਹੈ, ਐਂਡ ਹੋ ਗਿਆ, ਫਿਲਮ ਖਤਮ ਹੋ ਗਿਆ। ਨਰੇਸ਼ ਸਿੰਗਲਾ। ਰਿਮੋਟ ਕਿੱਥੇ ਹੈ? ਰਿਮੋਟ ਨਹੀਂ, ਉਰੀ ਪਿਆ ਤਾ। ਰਿਮੋਟ ਦੇਖੋ ਕਿੱਥੇ ਹੈ। ਲੋ ਜੀ, ਇੱਕ ਹੇਅਰ ਸਟਾਈਲ ਹੋਰ ਬਣਾ ਤਿਆ। ਹੁਣ ਮੇਰਾ ਜੂੜਾ ਬਣਾ ਕੇ ਨਾ ਮੁੰਡਾ ਬਣਾ ਦਿਆ।
ਲੱਗ ਰਹੇ
मैं आपका भाई बन गया, मुझे भैया बना दिया इन्होंने। भैया बन गया मैं।
भैया।
मैं भैया बन गया।
भैया।
हाँ जी। हाँ, मैं तेरा भैया हूँ। कल मैं तुम्हें स्कूल छोड़ने जाऊंगा, ठीक है? मैं मोटरसाइकिल पे स्कूल छोड़ने जाऊंगा। मैं तुम्हारा भैया हूँ। मैं इसका भैया बन गया। ਬਾਏ ਜੀ, ਗੁੱਡ ਨਾਈਟ ਜੀ ਸਾਰਿਆਂ ਨੂੰ। ਸਵੇਰੇ ਮਿਲਦੇ ਆ। ਬੱਚਿਆਂ ਨੇ ਤਾਂ ਸੌਣਾ ਨਹੀਂ ਹਨਾ, ਸਾਰੀ ਰਾਤ ਲੱਗੇ ਰਹਿਣਾ। 8:45 ਹੋ ਗਏ, ਇਹਨਾਂ ਨੇ ਸਕੂਲ ਕੇ ਵਿੱਚ ਜਾਣਾ। ਸਵੇਰੇ ਮੈਂ ਤਿਆਰ ਕਰਨਾ। ਜੇ ਇਹ ਸੌਂਗੇ, ਦੁੱਧ ਲੈ ਕੇ ਆਣਾ ਮੈਂ ਪਹਿਲਾਂ ਇਹਨਾਂ ਦਾ, ਫਿਰ ਜੇ ਸੌਂਗੇ ਹਨਾ ਤਾਂ ਉਠੂੰਗੇ ਸਵੇਰੇ। ਤੇ ਗੁੱਡ ਨਾਈਟ ਜੀ, ਬਾਏ, ਟੇਕ ਕੇਅਰ। ਹਾਂ, ਬਾਏ।
हाँ। भैया पैसा देता है, आप पैसा नहीं
भैया पैसा नहीं देता, फ्री में, फ्री में हेयर स्टाइल बनाते हो आप मेरा फ्री में, क्योंकि बच्चे दिन के ਵਿੱਚ ਤਾਂ ਰਹਿੰਦੇ ਨਹੀਂ।
पैसा दे दो।
मैं पैसा किस चीज का ਦਵਾਂ? आपने मेरा हेयर स्टाइल खुद बनाया। देखो, रुमाल कहाँ से लाए हो ये?
यो उरा पे।
पापा का रुमाल होना।
मेरा आता है उरा।
पापा का?
इसके ऊपर मेरी उंगली की चोट का खून लगे हुआ था।
गंदी बच्चे, छी, गंदी, गंदी। सारा खून वाला रिमोट मेरे ऊपर लगा दिया है, उंगली वाला। अच्छा।
मैंने सोचा
उंगली के ऊपर खून निकला था। ਪੁੱਠੇ ਕੰਮ ਹੈ ਇਹਨਾਂ ਕੇ, ਨਿਆਣਿਆਂ ਕੇ ਪੁੱਠੇ ਕੰਮ ਹੈ ਸਾਰੇ। ਚੱਲ ਪੁੱਤ, ਖੋਲ ਦੇ ਹੁਣ। ਹਾਂ, ਤੇ ਮਾਰਨਿੰਗ ਟਾਈਮ ਮਿਲਦੇ ਹਾਂ ਜੀ ਆਪਾਂ, ਹਨਾ?
हाँ जी।
ਕਿਉਂਕਿ ਬੱਚੇ ਨੇ ਅੱਜ ਬਹੁਤ ਜ਼ਿਆਦਾ ਮਸਤੀ ਕਰੀ ਹੈ ਔਰ ਮੇਰੇ ਵਾਲਾਂ ਨੂੰ ਵੀ। ਹੁਣ ਪੁੱਤ ਸਿੱਧੀ ਐ ਕਰ, ਸਿੱਧਾ ਕਰਕੇ ਨਾ ਗੁੱਤ ਕਰ ਦੇ।
ਉਹੀ ਕਰ ਰਿਹਾ।
ਸਿੱਧੀ, ਹਾਂ, ਸਿੱਧਾ ਸਿਰ ਪਾ ਕੇ ਗੁੱਤ ਕਰ ਦੇ। ਲਾਸਟ ਹੈ ਫਿਰ ਮੈਂ।
ਮੈਂ ਸੇ ਦੁੱਧ ਲੈ ਕੇ ਆਣਾ ਪੁੱਤ, ਫਿਰ ਆਪ ਸਵੇਰੇ ਕਰ ਦਿਓ, ਸਵੇਰੇ ਕਰ ਲੈਣ ਦੇ ਜੋ ਥੋੜਾ ਜਿਹਾ ਇਸ ਨੂੰ ਕਰ ਲੈਣ ਦੇ। ਆ ਜਾ, ਆ ਜਾ, ਆ ਜਾ, ਆ ਜਾ, ਜਲਦੀ ਆ।
दीदी, कंघा।
ਕੰਘਾ ਰਿਹਾ ਤੂੰ, ਆ ਜਾ, ਹੁਣ ਤੇਰੀ ਵਾਰੀ, ਆ ਜਾ, ਕਰ ਦੇ ਫਟਾਫਟ ਫਿਰ।
गंदा हेयर स्टाइल बना दिया था।
ਗੰਦਾ ਜਿਹਾ ਬਣਾਇਆ।
अच्छा, ऊं दंद पाड़ रही थी।
आपको अच्छा होता है, ਵਧੀਆ ਜਿਹਾ बनाना, ठीक है? क्या बनाओगे आप?
इसको कुछ नहीं है ना।
वही क्या?
उस दिन वाला।
ਉਸ ਦਿਨ ਵਾਲਾ ਕਿਹੜਾ ਬਣਾਏਗੀ? ਉਹ ਮੇਰੇ ਕੰਘੇ ਵਾਲੇ ਬਾਲ।
मैं तो बोला नहीं उस रात।
ਇੱਕ ਵਾਰ, ਇੱਕ ਦਿਨ ਨਾ ਰੂਪ ਨੇ ਨਾ ਮੇਰਾ ਹੇਅਰ ਸਟਾਈਲ ਬਣਾਇਆ, ਇੰਨੇ ਬਾਲ ਕੰਘੇ ਦੇ ਵਿੱਚ ਫਸਾਤੇ, ਨਿਕਲੇ ਨਹੀਂ, ਕੈਂਚੀ ਗੈਲ ਕੱਟੇ ਮੈਂ। ਹੁਣ ਕਹਿ ਰਹੀ ਉਸ ਦਿਨ ਵਾਲਾ ਮੇਰੇ ਯਾਦ ਆ ਗਿਆ, ਕਿਤੇ ਉਹੀ ਨਾ ਬਣਾ ਦੀਂ, ਮੈਂ ਗੰਜੀ ਹੋ ਜਾਵਾਂਗੀ।
पापा ने
अच्छा चल ठीक है, ठीक है, आप अच्छा सा बना दो, कोई भी बना दो।
निकले।
आप अच्छा सा बना दो, ठीक है? आप तो अच्छे बच्चे हो ना, अच्छा सा बना दो आप। कौन सा बनाओगे अब? पफ, पफ बनाओगे?
उस दिन वाला।
उस दिन वाला नहीं बनाओ, आज वाला।
<laughs>
जो बाल फंसाए थे जिस दिन था मेरे।
ना, उस रात वाला।
अच्छा, रात वाला, ठीक है, ठीक है, बनाओ, अच्छा सा बनाना। ਬਾਏ ਜੀ, ਟੇਕ ਕੇਅਰ। ਬੱਚਿਆਂ ਕੀ ਤਾਂ ਮੁੱਕਣਾ ਹੀ ਨਹੀਂ ਹਨਾ ਇਹ ਗੱਲਾਂ ਬਾਤਾਂ। ਤੇ ਮਾਰਨਿੰਗ ਟਾਈਮ ਮਿਲਦੇ ਆਂ ਜੀ। ਬਾਏ, ਟੇਕ ਕੇਅਰ ਤੇ ਬਾਏ ਬਾਏ ਜੀ, ਗੁੱਡ ਨਾਈਟ। तो जी तरपाई मैं कर ली अपने सूट की और बच्चे मेरे आने वाले हैं, ਰਸਤੇ 'ਚ ਹੈ ਬੱਚੇ ਮੇਰੇ, ਲੈਣ ਗਏ ਵੇ ਆ ਭਵਜੋਤ ਕੇ ਪਾਪਾ। और गुरुद्वारा साहिब के ਵਿੱਚ रोटी शुरू होगी, क्योंकि मरगत का भोग था आज, लेकिन मैं जाना नहीं दोबारा, क्योंकि चाह पी के ही डिक्की जी होगी, दोबारा मैं जांदी नहीं। भवजोत के पापा शायद जाना होएगा बग जूंगे, नहीं रहण दूंगे। मैं भी एक बार चाह पी के आ गई थी, मत्था टेक आई थी, ਇਹ ਜੀ ਗੱਲ ਨਹੀਂ ਹੈ। ਤੇ ਬਾਕੀ ਬੱਚੇ ਮੇਰੇ ਹੁਣ ਆਣੇ ਵਾਲੇ ਆ, ਜੇ ਰੂਪ ਜੋਤ ਗਈ, ਕਿਉਂਕਿ ਜੋਤ ਕੀ ਫਰੈਂਡ ਹੈਗੀਆਂ ਗੁਰਦੁਆਰੇ ਕੇ ਵਿੱਚ, ਗੁਰਦੁਆਰਾ ਸਾਹਿਬ ਕੇ ਵਿੱਚ ਹੈਗੀਆਂ। ਜੇ ਆ ਗਈ ਜੋਤ ਤਾਂ ਚਲੀ ਜਾਊਗੀ, ਹਨਾ। ਤੇ ਅੱਜ ਨਾ ਇੰਨੀ ਤੇਜ਼ ਹਵਾ ਚੱਲ ਰਹੀ ਆ, ਬਹੁਤ ਜ਼ਿਆਦਾ ਸੱਚੀ। ਰੂਪ ਐਂਡ ਜੋਤ ਗਈਆਂ ਵੀਆਂ ਸਕੂਲ, ਜਸਟ ਆਉਣ ਵਾਲੀਆਂ। ਤੇ ਖੋਲੀਏ ਆਪਾਂ ਵੀ ਗੇਟ ਸ਼ੇਟ। ਵਾਓ, ਕੱਪਾਂ ਕੇ ਢੇਰ ਲੱਗ ਗਏ, ਦੇਖੋ। ਇੰਨੀ ਤੇਜ਼ ਹਵਾ ਨਾ, ਬਹੁਤ ਜ਼ਿਆਦਾ ਤੇਜ਼ ਹਵਾ, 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 ਹਵਾ ਬਹੁਤ ਤੇਜ਼ ਹੈ ਬਈ, ਬਹੁਤ ਤੇਜ਼ ਹਵਾ ਹੈ ਸੱਚੀ, ਹਵਾ ਬਹੁਤ ਤੇਜ਼ ਹੈ। ਧੁੱਪ ਵੀ ਹੈਗੀ ਹੈ, ਲੇਕਿਨ ਹਵਾ ਹੀ ਨਹੀਂ ਬੈਠਣ ਦੇ ਰਹੀ ਧੁੱਪ ਕੇ ਵਿੱਚ। ਪਏ ਆ ਆਪਣੇ ਆਪਣੇ ਕੰਬਲਾਂ ਦੇ ਵਿੱਚ। ਬੱਚੇ ਖਾ ਪੀ ਲਈ ਰੋਟੀ ਇਹਨਾਂ ਨੇ, ਸਕੂਲ ਤੇ ਆ ਗਏ। ਔਰ ਬਸ ਜਸਟ ਆਰਾਮ ਕਰ ਰਹੇ हैं ਬੈਠੇ, ਕਿਉਂਕਿ ਹਲੇ 2:45 ਵਜੇ ਹੈ, ਯਾਨੀ 2:45 ਵਜੇ ਹੈ ਹਲੇ। 4 ਕੁ ਵਜੇ ਸ਼ੁਰੂ ਕਰੂੰਗੀ ਪੜ੍ਹਨਾ, ਕਿਉਂਕਿ ਰੋਜ਼ ਟੈਸਟ ਮਿਲ ਰਹੇ ਹੈ ਨਾ, ਟੈਸਟਾਂ ਦੀ ਤਿਆਰੀ ਹੋ ਰਹੀ ਹੈ ਰੋਜ਼ ਬੱਚਿਆਂ ਕੀ। ਪੇਪਰ ਹੈ ਅਗਲੇ ਮਹੀਨੇ ਕੇ ਵਿੱਚ, ਯਾਨੀ ਮਾਰਚ ਕੇ ਵਿੱਚ ਪੇਪਰ ਹੈ, ਇਸ ਕਰਕੇ ਹਨਾ। ਤੇ ਅਸੀਂ ਪਏ ਆ ਆਪਣੇ ਆਪਣੇ ਕੰਬਲ ਲੈ ਕੇ, ਕਿਉਂਕਿ ਠੰਡ ਬਹੁਤ ਹੋ ਰਹੀ ਹੈ ਬਾਹਰ, ਇੰਨੀ ਤੇਜ਼ ਹਵਾ ਚੱਲ ਰਹੀ ਹੈ ਨਾ ਠੰਡੀ, ਇਸ ਕਰਕੇ ਅਸੀਂ ਆਪਣੇ ਆਪਣੇ ਕੰਬਲਾਂ 'ਚ ਪੈ ਗਏ ਅੰਦਰ। ਔਰ ਫਿਲਹਾਲ ਉੱਠੂਗੇ 4 ਕੁ ਵਜੇ, ਚਾਹ ਚੂ ਪੀ ਕੇ ਫਿਰ ਇਹਨਾਂ ਦੀ ਪੇਪਰਾਂ ਦੀ ਤਿਆਰੀ ਕਰਵਾਉਣੀ ਆ ਮੈਂ, ਟੈਸਟਾਂ ਦੀ, ਹਨਾ। ਥੋੜੀ ਦੇਰ ਆਪਾਂ ਰੈਸਟ ਕਰੂੰਗੇ ਪਹਿਲਾਂ। ਲੋ ਜੀ, ਮੈਂ ਗਈ ਤੀ ਸੋ, ਜਸਟ ਆਰਾਮ ਕਰਕੇ ਹੁਣੀ ਉੱਠੀ ਆ ਤੇ ਹੁਣ ਮੈਂ ਲੱਗੀ ਆ ਚਾਹ ਬਣਾਉਣ, ਕਿਉਂਕਿ ਟਾਈਮ ਹੋ ਗਿਆ 4:30 ਵਜੇ ਦਾ। ਪਹਿਲਾਂ ਮੈਂ ਸੋ ਗਈ। ਦੇਖੀ ਰੂਪ ਨੇ ਮੇਰੀ ਬਿੰਦੀ ਤਾਰ ਕੇ ਕਿੱਥੇ ਲਾਈ ਹੈ, ਟੇਢੀ ਕਰਦੀ, ਕਿਉਂਕਿ ਮੈਂ ਸੁੱਤੀ ਪਈ ਤੀ ਨਾ, ਮੈਨੂੰ ਛੇੜੀ ਗਈ ਆਹ ਸੌਂਦੀ ਨੂੰ ਰੂਪ। ਤੇ ਰੂਪੈਂਜਲ ਨੂੰ ਔਰ ਜੋਤ ਨੂੰ ਮੈਂ ਕਰਾਣੀ ਹੈ ਟੈਸਟਾਂ ਦੀ ਤਿਆਰੀ, ਕਿਉਂਕਿ ਟੈਸਟ ਹੋ ਰਹੇ ਆ ਰੋਜ਼ ਇਹਨਾਂ ਕੇ ਦੋਨੋਂ ਬੱਚਿਆਂ ਕੇ। ਤੇ ਫਿਲਹਾਲ ਪਹਿਲਾਂ ਆਪਾਂ ਚਾਹ ਬਣਾ ਲਈਏ। ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਆ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ, ਲਾਈਕ ਔਰ ਕਮੈਂਟ ਜ਼ਰੂਰ ਕਰਿਆ ਕਰੋ, ਫੁੱਲ ਵਾਚ ਕਰਿਆ ਕਰੋ, ਸਕਿਪ ਨਾ ਕਰਿਆ ਕਰੋ। ਬੰਦਾ ਆ ਗਿਆ ਗ੍ਰੇਪਸ ਲੈ ਕੇ, ਅੰਗੂਰ ਖਾ ਰਿਹਾ, ਬਸ ਯਹੀ ਛੱਡੇ ਹੈ।
पापा ने ले लिए।
चल कोई ना, खा लो थोड़े जे, मैं खा लूं, ठीक है। ये काले गोरे ग्रेप्स हैं दोनों, फिलहाल मैं खा रही हूँ, ਬੱਚਿਆਂ ਨੇ ਖਾ ਲਏ। ਔਰ ਇੱਕ ਪਾਸੇ ਰੱਖੀ ਵੀ ਆਪਾਂ ਨੇ ਚਾਹ। ਚਾਹ ਦਾ ਟਾਈਮ ਹੋ ਗਿਆ, ਚਾਹ ਪੀ ਕੇ ਇਹਨਾਂ ਨੂੰ ਪੜ੍ਹਨ ਬਿਠਾਵਾਂਗੀ ਮੈਂ। ਤੇ ਪਹਿਲਾਂ ਬੱਚੇ ਗ੍ਰੇਪਸ ਲੱਗ ਗਏ ਖਾਣ। ਹੁਣ ਮੈਂ ਦੱਸਿਆ ਨਹੀਂ ਤੁਹਾਨੂੰ ਵੀ ਗ੍ਰੇਪਸ ਲਿਆਣੇ ਪਏ ਆ ਪਾਪਾ ਨੇ, ਕਿਉਂਕਿ ਪਹਿਲਾਂ ਇਹ ਨਾ ਭੋਕੇ ਵਿੱਚ ਖਾ ਆਈਆਂ, ਫਿਰ ਇਹਨਾਂ ਨੂੰ ਪਤਾ ਤਾਂ ਲੱਗਦਾ ਨਹੀਂ, ਫਿਰ ਦੁਬਾਰਾ ਖਾ ਲੈਣਾ ਤਾਂ ਮਤਲਬ ਨਾਲ ਦੀ ਨਾਲ ਖਤਮ ਕਰ ਦੇਣੇ। ਤੇ ਮੈਂ ਸੋਚਿਆ ਆਰਾਮ ਲੈ ਕੇ ਖਾ ਲਿਓ, ਸ਼ਾਮ ਨੂੰ ਖਾ ਲਿਓ, ਮੈਂ ਲੁਕੋ ਕੇ ਰੱਖ ਦੇ ਤੇ। ਇਹ ਦੱਸਿਆ ਮੈਂ ਇਹਨਾਂ ਨੂੰ ਵੀ ਗ੍ਰੇਪਸ ਪਏ ਆ ਅੰਦਰ, ਪਾਪਾ ਨੇ ਲੈ ਕੇ ਰੱਖੇ ਹੋਏ ਆ ਪਾਪਾ ਨੇ। ਤੋ ਹੁਣ ਦੱਸੇ ਆ ਵੀ ਹੁਣ ਖਾ ਲੂੰਗੀਆਂ, ਫਿਰ ਚਾਹ ਪੀ ਲੂੰਗੀਆਂ ਉਸ ਤੋਂ ਬਾਅਦ। ਚਲੋ ਜੀ, ਪਹਿਲਾਂ ਆਪਾਂ ਚਾਹ ਬਣਾਉਂਦੇ ਆ ਔਰ ਵਲੌਗ ਦਾ ਕਰਦੇ ਆ ਐਂਡ। ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਆ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਲਾਈਕ ਔਰ ਕਮੈਂਟ ਜ਼ਰੂਰ ਕਰਿਆ ਕਰੋ, ਫੁੱਲ ਵਾਚ ਕਰਿਆ ਕਰੋ ਜੀ, ਸਕਿਪ ਨਾ ਕਰਿਆ ਕਰੋ, ਹਨਾ। ਤੇ ਪਲੀਜ਼ ਸਪੋਰਟ ਕਰਿਆ ਕਰੋ ਜੀ ਜਿੰਨੀ ਵੀ ਹੋਵੇ, ਹਨਾ। ਤੇ ਲੋ ਜੀ, ਚਾਹ ਆਪਣੀ ਬਣ ਕੇ ਹੋ ਗਈ ਆ ਰੈਡੀ। ਫਿਲਹਾਲ ਚਾਹ ਬਸ ਬਣ ਗਈ ਆਪਣੀ। ਕੱਲ ਕੱਲ ਦਾ ਦਿਨ ਬੱਚਿਆਂ ਨੇ ਸਕੂਲ ਜਾਣਾ, ਫਿਰ ਸ਼ਨੀਵਾਰ ਔਰ ਸੈਕੰਡ ਸੈਟਰਡੇ ਕੀ ਔਰ ਸੰਡੇ ਕੀ ਛੁੱਟੀ ਹੈ ਬੱਚਿਆਂ ਨੂੰ। ਫਿਲਹਾਲ ਚਲੋ ਜੀ, ਫਿਲਹਾਲ ਆਪਾਂ ਚਾਹ ਬਣਾਉਂਦੇ ਆ ਤੇ ਵਲੌਗ ਦਾ ਕਰਦੇ ਆ ਐਂਡ। ਜੇ ਤੁਸੀਂ ਮੇਰੇ ਤੇ ਕੀ ਮੋਟੀ ਹੋ ਗਈ ਮੈਂ ਸੱਚੀ ਨੂੰ, ਆ ਦੇਖੋ, ਆ ਦੇਖੋ, ਸੱਚੀ ਕਹਿ ਰਹੀ ਆ, ਇਹ ਨਾ ਮਿੱਠਾ ਸ਼ਿੱਠਾ ਖਾਇਆ ਵਾ ਮੇਰਾ। ਹੁਣ ਸਰਦੀਆਂ ਦੇ ਵਿੱਚ ਪਿੰਨੀਆਂ ਬਹੁਤ ਖਾਈਆਂ ਮੈਂ ਖੋਏ ਦੀਆਂ, ਔਰ ਇੱਕ ਪੰਜੀਰੀ ਭਵਜੋਤ ਕੇ ਪਾਪਾ ਵਾਸਤੇ ਬਣਾਈ ਤੀ ਮੈਂ, ਇਹਨਾਂ ਨੇ ਖਾਈ ਨਹੀਂ, ਮੈਨੂੰ ਇਹ ਖਾਣੀ ਪਈ ਹੈ, ਕਿਉਂਕਿ ਫਿਰ ਹਿੱਲੇ ਤਾਂ ਲਾਣੀ ਹੋਤੀ ਬਈ। ਬਣਾਈ ਤੀ ਥੋੜੀ ਜੀ ਮੈਂ, ਤਾਂ ਵੀ ਨਹੀਂ ਖਾਈ ਗਈ। ਪਹਿਲੇ ਟਾਈਮ ਦੇ ਵਿੱਚ ਲੋਕ ਇੰਨਾ ਇੰਨਾ ਖਾ ਲੈਂਦੇ ਤੇ, ਪਰ ਅੱਜ ਦੇ ਟਾਈਮ ਵਿੱਚ ਕਿਸੇ ਨੂੰ ਵੀ ਮਾਫਕ ਨਹੀਂ ਆਂਦੀ ਹੈਗੀ, ਹਨਾ, ਚੀਜ਼ਾਂ ਖਾਈਆਂ ਹੋਈਆਂ, ਦੇਸੀ ਘੀ ਹੋ ਗਿਆ, ਹੋਰ ਚੀਜ਼ਾਂ ਹੋ ਗਈਆਂ, ਪਤਾ ਨਹੀਂ ਕਿਉਂ ਨਹੀਂ ਖਪਦੀਆਂ ਹੈਗੀਆਂ।
ਤੇ ਚਲੋ ਜੀ, ਕਰਦੇ ਆ ਵਲੌਗ the and. ਮੈਂ ਵੀ ਖਾਂਦੀ ਆ ਆਪਣੇ ਗ੍ਰੈਪਸ ਤੇ ਮਿਲਦੇ ਆ ਜੀ ਨੈਕਸਟ ਵਲੌਗ ਦੇ ਵਿੱਚ। ਤਦ ਤੱਕ ਕੇ ਲਈ ਬਾਏ ਬਾਏ, ਟੇਕ ਕੇਅਰ।